ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਚਾਰ ਨਗ ਸੇਲ ਲਈ ਲੈ ਕੇ ਆਏ ਆਂਗੇ। ਦੋ ਤਾਂ ਹੈਗੀਆਂ ਬਾਈ ਕੋਲੇ ਬਾਈ ਤੋਕੜ ਵੈੜਾਂ, ਟੌਪ ਬਰੀਡ ਦੀਆਂ ਆ ਗਈਆਂ, ਤੇ ਦੋ ਆ ਗਈਆਂ ਬਾਈ ਕੋਲੇ ਬਹੁਤ ਸ਼ੌਕੀਨ ਕੱਟੀਆਂ। ਤੇ ਜੇ ਕਿਸੇ ਵੀਰ ਨੇ ਹਾਲੇ ਤੱਕ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਬੇਨਤੀ ਹੈ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਾਲ ਹੀ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ ਤਾਂ ਕਿ ਹਰ ਇੱਕ ਆਉਣ ਵਾਲੀ ਨਵੀਂ ਤੋਂ ਨਵੀਂ ਵੀਡੀਓ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਤੇ ਜੇ ਕਿਸੇ ਵੀਰ ਨੇ ਐਵੇਂ ਦੀ ਵੀਡੀਓ ਬਣਾਉਣੀ ਹੈ ਤਾਂ ਮੇਰੇ ਨਾਲ ਕੰਟੈਕਟ ਕਰ ਸਕਦੇ ਹੋ। ਮੇਰਾ ਕੰਟੈਕਟ ਨੰਬਰ ਹੈਗਾ ਇਕਿਆਸੀ ਚਾਰ ਸਤਾਹਠ ਪੰਦਰਾਂ ਤਿੰਨ ਸੌ ਬਾਰਾਂ। ਤੇ ਆਜੋ ਆਪਾਂ ਕਰਦੇ ਹਾਂ ਬਾਈ ਨਾਲ ਗੱਲਬਾਤ। ਹਾਂਜੀ ਬਾਈ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰੇ।
ਹੋਰ ਠੀਕ ਹੋ ਬਾਈ?
ਬਹੁਤ ਵਧੀਆ ਵੀਰੇ।
ਨਾਮ ਤੇ ਬਾਈ ਜੀ ਆਪਣਾ ਐਡਰੈਸ ਬੋਲ ਦਿਓ।
ਨਾਮ ਗੁਰਮੀਤ ਸਿੰਘ ਵੀਰੇ, ਪਿੰਡ ਬੀਲਾ ਖੁਰਦ, ਜ਼ਿਲ੍ਹਾ ਬਰਨਾਲਾ ਤੇ ਤਹਿਸੀਲ ਮੈਨੂੰ ਤਪਾ ਪੈਂਦੀ ਆ ਬਾਈ।
ਹੂੰ ਠੀਕ ਆ। ਤੇ ਨੇੜੇ ਪਿੰਡ ਬਾਈ ਆਪਾਂ ਨੂੰ?
ਲਾਗੇ ਮੈਨੂੰ ਟੱਲੇਵਾਲ ਤੇ ਦੂਸਰੀ ਸਾਈਡ ਮੈਨੂੰ ਚੰਨਣਵਾਲ ਪੈਂਦਾ ਵੀਰੇ।
ਹੂੰ ਤੇ ਇਧਰੋਂ ਜਾਈਏ ਤਾਂ ਬੀਲਾ ਵੀ ਰਹਿ ਜਾਂਦਾ ਹਨਾ?
ਬੀਲਾ ਵੀ ਰਹਿ ਜਾਂਦਾ।
ਠੀਕ ਹੈ ਵੀਰੇ, ਕੰਟੈਕਟ ਨੰਬਰ ਬੋਲ ਦਿਓ ਆਪਣਾ।
ਇਕਾਨਵੇਂ ਪੰਜ ਸੌ ਇਕੱਤੀ ਵੀਰੇ, ਉੱਨੀ ਹਜ਼ਾਰ ਪੂਰਾ ਭਰਾ।
ਹੂੰ ਇਹ ਬਾਈ ਦਾ ਬਾਈ ਕੰਟੈਕਟ ਨੰਬਰ, ਬਾਕੀ ਚੱਲ ਰਿਹਾ ਸਕਰੀਨ ਤੇ ਬਾਈ, ਨੋਟ ਕਰ ਲਓ। ਬਾਈ ਜਿਹੜੀ ਆਪਾਂ ਸਾਹਮਣੇ ਵੈੜ ਦੇਖ ਰਹੇ ਹਾਂ, ਕਿਹੜਾ ਸੂਆ ਸੂਈ ਵੀ ਹੈ ਇਹ?
ਵੀਰੇ ਇਹ ਪਹਿਲਾ ਸੂਆ ਸੂਈ ਦੀ ਆ, ਪਲੂਣ।
ਪਲੂਣ। ਠੀਕ ਹੈ, ਠੀਕ ਆ।
ਢਾਈ ਮਹੀਨਿਆਂ ਦੀ ਇਹ ਸੂਈ ਹੋਈ ਆ। ਇੱਕ ਮਹੀਨਾ ਛੇ ਦਿਨ ਦਾ ਇਹਦੇ ਟੀਕਾ ਭਰਿਆ ਹੋਇਆ, ਹਜੇ ਤੱਕ ਕੋਈ ਇਲਤ ਫਿਲਤ ਨਹੀਂ ਕਰੀ ਇਹਨੇ।
ਹੂੰ ਠੀਕ ਆ।
ਠੀਕ ਹੈ, ਬੱਸਾ ਇਹਦੇ ਮਗਰ ਸੀ, ਉਹ ਪਹਿਲਾਂ ਹੀ ਸਮੇਂ ਸਿਰ ਚੜ੍ਹਾਈ ਕਰ ਗਿਆ ਸੀਗਾ।
ਹੂੰ ਠੀਕ ਹੈ ਵੀਰੇ।
ਠੀਕ ਹੈ, ਤੇ ਦੁੱਧ ਇਸ ਟਾਈਮ ਇਹ ਥਲਾਂ ਹੇਠਾਂ ਦਸ ਕਿਲੋ ਪੂਰਾ ਰੈਡੀ ਆ, ਕੰਡੇ ਵਾਲਾ ਤਿਆਰ ਹੈਗਾ।
ਹੂੰ ਹੂੰ ਠੀਕ ਹੈ। ਤੇ ਤੇ ਜੇ ਕੋਈ ਵੀਰ ਮੰਨ ਕੇ ਚਲੋ ਦੋ ਟਾਈਮ ਜਾਂ ਤਿੰਨ ਟਾਈਮ ਤਸੱਲੀ।
ਬਿਨਾਂ ਨਿਆਣੇ ਤੋਂ ਮੈਂ ਚੁਆਈ ਕਰਦਾ ਭਰਾ। ਵੀਰੇ ਭਾਵੇਂ ਚਾਰ ਡੰਗ ਕਰੇ, ਅਗਲੇ ਨੇ ਪੈਸੇ ਲਾਉਣੇ ਆ ਯਾਰ, ਤਸੱਲੀ ਕਰਕੇ ਲੈ ਕੇ ਜਾਵੇ।
ਹੂੰ ਠੀਕ ਹੈ ਬਾਈ,
ਬਿਨਾਂ ਨਿਆਣੇ ਤੋਂ ਦੀ ਚਵਾਈ ਕਰਦਾ, ਕੋਈ ਭੂਰ ਨਹੀਂ, ਕੋਈ ਛੱਟਾ ਨਹੀਂ, ਕੋਈ ਹਿੱਲ ਨਹੀਂ, ਕੋਈ ਚੱਲ ਨਹੀਂ।
ਕਿਆ ਬਾਤ ਆ ਬਾਈ।
ਲੈ ਬੈਠ ਬੈਠ ਮਾਰ ਲਾ ਲੈ ਬਾਈ।
ਤੇ ਮਾਰੋਗੇ ਧਾਰਾਂ ਬਾਈ? ਕਿਆ ਬਾਤ ਆ, ਲੈ ਕੋਈ ਪਸਮਾ ਨਹੀਂ ਕਰਾਇਆ ਬਾਈ ਨੇ।
ਦੁੱਧ ਵੀ ਵੀਰੇ ਮੱਝ ਵਾਂਗੂ ਚਿੱਟਾ ਭਰਾ,
ਹੂੰ ਫੈਟ ਵਾਲਾ ਹੋ ਬਾਈ ਹਨਾ?
ਫੈਟ ਵਾਲਾ ਵੀਰੇ। ਲੈ
ਹੂੰ ਲੈ ਚੋਣ ਚਵਾ ਦੇਖੋ ਬਾਈ, ਮੋਟਾ ਮੋਟਾ ਚੋਣ ਚਵਾ ਕਰਮਾਂ ਨੂੰ ਲੱਗਾ। ਬਾਕੀ ਥਣ ਆਪਾਂ ਚੈੱਕ ਕਰਾਉਣੇ ਆ। ਮੈਂ ਕਹਿੰਦਾ ਹੂੰ ਗਲਾਸਾਂ ਵਰਗੇ ਥਣ ਪਏ ਆ ਹਨਾ ਬਾਈ?
ਹਜੇ ਵੀਰੇ ਪਸਮਾ ਨਹੀਂ ਕਰਿਆ, ਬਿਨਾਂ ਪਸਮਾ ਤੋਂ ਹੀ। ਹਾਂਜੀ ਵੀਰੇ, ਕੋਈ ਦਾਣਾ ਭੌਂਕਣ ਦੀ ਲੋੜ ਨਹੀਂ ਵੀਰੇ, ਸਿੱਧਾ ਥੱਲੇ ਬਹਿ ਜਾਓ ਬਸ।
ਸਹੀ ਗੱਲ ਆ। ਲੈ ਲੇਵਾ ਲੂਵਾ ਦੇਖੋ ਬੜਾ ਕਮਾਲ। ਹੂੰ ਬਾ ਮੌਜ ਨਾਲ ਆ ਕੇ ਚੋਲੋ ਹੈ।
ਮੈਂ ਕਿਹਾ ਇਹਨੇ ਲੱਤ ਪੱਟਣੀ ਨਹੀਂ ਵੀਰੇ।
ਕਿਆ ਬਾਤ ਆ। ਬਾਕੀ ਬਾਈ ਆਰਡਰ ਦੇਖੋ ਯਾਰ, ਅਸਲ ਵਿੱਚ ਫਿਟਿੰਗ ਵਾਲਾ ਆਰਡਰ ਆ ਗਿਆ ਕਿ ਨਹੀਂ?
ਥਣ ਦੇਖ ਲੈ, ਕੱਲਾ ਕੱਲਾ ਥਣ ਵੀਰੇ। ਹਾਂਜੀ ਵੀਰੇ, ਦਸ ਕਿਲੋ ਦੁੱਧ ਵੀਰੇ ਪੂਰਾ ਰੈਡੀ ਆ, ਤਿਆਰ ਆ ਗਿਆ।
ਕਿਆ ਬਾਤ ਆ, ਬਹੁਤ ਸੋਹਣਾ ਲੇਵਾ ਆ ਗਿਆ। ਠੀਕ ਆ ਬਾਈ, ਠੀਕ ਆ ਬਾਈ। ਕਹਿੰਦਾ ਭਾਵੇਂ ਬਾਈ ਦੋ ਟਾਈਮ ਭਾਵੇਂ ਤਿੰਨ ਟਾਈਮ, ਜਦੋਂ ਮੰਨ ਕੇ ਚਲੋ ਤੁਹਾਡਾ ਮਨ ਕਰਦਾ ਉਨੀ ਤਸੱਲੀ ਕਰ ਸਕਦੇ ਹੋ।
ਤੋਰਾ ਦੇਖ ਲੈ ਵੀਰੇ,
ਫੇਰ ਚੈੱਕ ਕਰੋ। ਤੇ ਮੁੱਲ ਬਾਈ ਖਾਲੀ ਵਾਲਾ ਹੋਊਗਾ?
ਖਾਲੀ ਵਾਲਾ ਵੀਰੇ,
ਠੀਕ ਆ, ਮੁੱਲ ਬਾਈ ਕਹਿੰਦਾ ਰਹੂਗਾ ਬਾਈ ਖਾਲੀ ਵਾਲਾ। ਤੇ ਤੋਰਾ ਤਾਰਾ ਚੈੱਕ ਕਰ ਸਕਦੇ ਹੋ। ਮੈਂ ਕਹਿੰਦਾ ਵੀ ਇੱਕ ਨੰਬਰ ਤੋਰਾ ਆ ਗਿਆ ਬੈਠ ਦਾ ਬਾਈ, ਰੰਗ ਰੂਪ ਵਾਲਾ ਪਿਆਰਾ ਆ ਗਿਆ ਹਨਾ?
ਪੂਰਾ ਵੀਰੇ, ਟੌਪ ਦੀ ਬਰੀਡ ਆ ਵੀਰੇ,
ਹੂੰ ਬਾਕੀ ਫੇਸ ਆਪਾਂ ਨੇੜੇ ਤੋਂ ਚੈੱਕ ਕਰਵਾਉਣੇ ਬਾਈ, ਬਹੁਤ ਚੰਗਾ ਫੇਸ ਆ ਗਿਆ। ਲੇਵਾ ਜਿਹੜਾ ਕਰਮਾਂ ਨੂੰ ਬਹੁਤ ਸੋਹਣਾ ਫੀਟਿੰਗ ਵਾਲਾ ਆ ਗਿਆ। ਤੇ ਬਾਈ ਮਾੜਾ ਜਿਹਾ ਕਰਾਈ ਇੱਧਰ ਨੂੰ ਫੇਸ, ਨਗੀਨਾ ਆ ਗਿਆ ਕਿਉਂਕਿ ਹਜੇ ਪਲੂਣ ਸੂਈ ਆ ਕਿ ਨਹੀਂ ਬਾਈ? ਲੈ ਫੇਸ ਦੇ।
ਪਲੂਣ ਵੀਰੇ। ਹੁਣ ਦੂਜੇ ਸੂਏ ਨੂੰ ਟੀਕਾ ਭਰਿਆ ਦਾ, ਇੱਕ ਮਹੀਨਾ ਛੇ ਦਿਨ ਹੋ ਗਏ ਵੀਰੇ।
ਹੂੰ ਬੱਚਿਆਂ ਵਰਗੀ ਆ ਨਾ। ਕਿਆ ਬਾਤ ਆ।
ਠੀਕ ਹੈ ਜੀ।
ਬਾਕੀ ਐ ਮੈਂ ਬੱਚਿਆਂ ਵਰਗੀ ਲੱਗਦੀ ਜਮਾ।
ਮੈਂ ਕਿਹਾ ਵੀਰੇ ਥੋੜੇ ਪੱਠੇ ਖਾਣੇ ਆ ਤੇ ਦੁੱਧ ਇਹਨੇ ਪੂਰਾ ਵਧੀਆ ਜਿੰਨਾ ਕੁ ਦਿੰਦੀ ਆ, ਸੰਘਣਾ ਤੇ ਚਿੱਟਾ।
ਹੂੰ ਹੂੰ ਹੂੰ, ਸਹੀ ਗੱਲ ਆ। ਮੱਝ ਮੱਝ ਨਾਲ ਦਾ ਦੁੱਧ ਕਿ ਨਹੀਂ?
ਦਸ ਕਿਲੋ ਦੁੱਧ ਦਿੰਦੀ ਆ ਇਸ ਟਾਈਮ। ਤਾਜੀ ਨੇ ਚੌਦਾਂ ਕਿਲੋ ਦੁੱਧ ਦਿੱਤਾ ਵੀਰੇ।
ਤੇ ਮੁੱਲ ਬਾਈ ਫਿਰ ਦੇਣ ਲੈਣ
ਮੁੱਲ ਯਾਰ ਜਮੀ ਜਾਇਜ਼ ਬੱਤੀ ਹਜ਼ਾਰ ਰੁਪਏ।
ਟੋਟਲੀ?
ਬਸ ਮਾਨਤਾਨ ਕਰਦੇ ਆ ਬੱਤੀ ਦੇ ਵਿੱਚੋਂ।
ਚੱਕੋ ਬਾਈ, ਬੱਤੀ ਹਜ਼ਾਰ ਰੁਪਏ ਜੋ ਬਾਈ ਕਹਿੰਦਾ ਮਾਨ ਤਾਨ ਕਰ ਦਾਂਗੇ, ਬੱਤੀ ਹਜ਼ਾਰ ਰੁਪਇਆ ਮੁੱਲ ਆ।
ਠੀਕ ਆ, ਭਾਵੇਂ ਜਿਵੇਂ ਮਰਜ਼ੀ
ਕਿਆ ਬਾਤ ਆ, ਲੈ ਲੱਤਾਂ ਫੜੀ ਜਾਂਦਾ ਬਾਈ ਕਰਮਾਂ ਕੋਈ ਦਿੱਕਤ।
ਯਾਰ, ਭਾਵੇਂ ਕੁਛ ਮਰਜ਼ੀ ਕਰ ਲੈ ਵੀਰੇ, ਇਹਨੇ ਕਿਹੜਾ ਹਿੱਲਣਾ ਯਾਰ ਭਰਾ।
ਹੂੰ, ਸਹੀ ਗੱਲ ਆ।
ਠੀਕ ਆ,
ਬੜਾ ਕਮਾਲ ਦਾ ਲੇਵਾ ਬਾਈ, ਐ ਨਹੀਂ ਹੈਗਾ ਵੀ ਦੋ ਸੂਏ ਸੂਪੀ ਟੁੱਟ ਗਿਆ ਕਿ ਨਹੀਂ ਬਾਈ ਲੇਵਾ।
ਬਸ ਪੂਰੀ ਟੌਪ ਦੀ ਬਰੀਡ
ਸਹੀ ਗੱਲ ਆ ਬਾਈ। ਹੂੰ, ਤੇ ਅੱਗੇ ਬਾਈ ਦੋ ਨੰਬਰ ਤੇ ਇਹਦੇ ਬਾਰੇ ਦੱਸ।
ਆ ਵੀਰੇ। ਦੂਜਾ ਸੂਆ ਸੂਈ ਦੀ ਆ।
ਠੀਕ ਆ।
ਠੀਕ ਆ, ਇਹਨੂੰ ਸੂਈ ਨੂੰ ਘੱਟੋ ਘੱਟ ਸਾਢੇ ਤਿੰਨ ਮਹੀਨੇ ਹੋ ਗਏ ਵੀਰੇ।
ਇਹਨੂੰ ਕਿੰਨਾ ਟਾਈਮ? ਠੀਕ ਆ ਬਾਈ।
ਇਹਦੇ ਦੋ ਮਹੀਨੇ ਨੂੰ ਪੂਰੇ ਹੋ ਚੁੱਕੇ ਆ
ਤੇ ਚੈੱਕ ਚ ਹਜੇ ਆਉਂਦੀ ਨਹੀਂ?
ਵੀਰੇ। ਢਾਈ ਮਹੀਨਿਆਂ ਤੇ ਚੈੱਕ ਕਲੀਅਰ ਹੁੰਦੀ ਆ।
ਹੂੰ ਹੂੰ
ਜੇ ਕਿਸੇ ਮੇਰੇ ਭਰਾ ਨੇ ਤਸੱਲੀ ਕਰਕੇ ਦੋ ਮਹੀਨਿਆਂ ਦਾ ਕੋਈ ਡਾਕਟਰ ਹੈਗਾ ਚੈੱਕ ਕਰ ਲੈਂਦਾ, ਨਾਲ ਲਿਆਵੇ, ਉਦੋਂ ਆਪਾਂ ਉਹੋ ਜਿਹਾ ਮੁੱਲ ਕਰ ਦਾਂਗੇ।
ਠੀਕ ਆ। ਠੀਕ ਆ ਬਾਈ। ਹੂੰ,
ਹੁਣ ਮੁੱਲ ਇਹਦਾ ਸਿਰਫ ਤੀਹ ਹਜ਼ਾਰ ਕਰਦੇ ਆ। ਬਾਰਾਂ ਕਿਲੋ ਦੁੱਧ ਕੰਡੇ ਵਾਲਾ ਤਿਆਰ ਆ।
ਚੱਕੋ ਬਾਈ।
ਤਾਜੀ ਨੇ ਨਾ ਅਠਾਰਾਂ ਕਿਲੋ ਦੁੱਧ ਦਿੱਤਾ।
ਠੀਕ ਹੈ ਬਾਈ।
ਠੀਕ ਆ, ਇੱਕ ਮੇਰਾ ਭਾਈ ਬਣ ਕੇ ਆਹ ਜ਼ਰੂਰ ਦਿਖਾ ਦਈਏ ਇਹਦੇ।
ਹੂੰ,
ਇੱਕ ਨਾ ਇਹਦੇ ਥਣ ਤੇ ਬੈਕ ਸਾਈਡ ਤੇ ਨਾ ਥੋੜੇ ਜਿਹੇ ਜ਼ਖਮ ਹੋ ਗਏ, ਬੱਚਾ ਚੁੰਘ ਗਿਆ ਸੀ ਇਹਨੂੰ, ਆਪਣਾ ਕੱਟੀ ਚੁੰਗੀ ਸੀ।
ਠੀਕ ਹੈ ਬਾਈ।
ਠੀਕ ਆ, ਉਦੋਂ ਮਾੜੀ ਮੋਟੀ ਔਲ ਜੀ ਕਰਦੀ ਆ, ਹੋਰ ਕੋਈ ਚੱਕਰ ਨਹੀਂਗਾ, ਜਿਵੇਂ ਮਰਜੀ ਲੈ।
ਠੀਕ ਹੈ ਵੀਰੇ। ਠੀਕ ਹੈ ਬਾਈ। ਬਾਈ ਕਹਿੰਦਾ ਬਾਈ ਉਹ ਜ਼ਖਮ ਆ ਮਾੜਾ ਜਿਹਾ, ਉਹ ਵੀ ਸਾਫ਼ ਹੋ ਚੱਲਿਆ।
ਹਾਂ, ਮਾੜਾ ਜਿਹਾ ਜ਼ਖਮ ਪਿਛਲੇ ਥਣਾਂ ਤੋਂ ਕਰਦੀ ਆ, ਮੂਹਰਲੇ ਤੋਂ ਨਹੀਂ ਕਰਦੀ।
ਠੀਕ ਹੈ ਬਾਈ।
ਠੀਕ ਆ, ਮਹਾ ਬਾਈ ਇੱਕ ਨੰਬਰ ਹੋਊਗਾ, ਚੋਣ ਵਾਲਾ ਪਸ਼ੂ ਆਪਾਂ ਟੌਪ ਲੈਂਦੇ ਆ।
ਤੇ ਉਹ ਚੋਣ ਚਵਾ ਕੇ ਮੇਰਾ। ਠੀਕ ਹੈ ਬਾਈ। ਨਾੜਾ ਨੂੜਾ ਦੇਖ ਸਕਦੇ ਹੋ ਬਾਈ, ਹਵਾਨੇ ਤੇ ਬਹੁਤ ਚੰਗੀਆਂ ਹੈਗੀਆਂ ਤੇ ਲੇਵਾ ਬਹੁਤ ਸੋਹਣਾ।
ਬਾਰਾਂ ਕਿਲੋ ਦੁੱਧ ਬਾਈ ਯਾਰ ਕੋਈ ਵੀ ਬੰਦਾ ਤਸੱਲੀ ਕਰ ਲੇ, ਬਾਰਾਂ ਲੀਟਰ ਤਿਆਰ ਆ।
ਠੀਕ ਹੈ ਬਾਈ। ਬਾਈ ਕਹਿੰਦਾ ਭਾਵੇਂ ਤਸੱਲੀ ਕਰ ਲਿਓ ਬਾਈ, ਦੋ ਟਾਈਮ ਕਰ ਲਿਓ ਤਿੰਨ ਟਾਈਮ।
ਗਰਮੀ ਗੁਰਮੀ ਵੀਰੇ ਮੰਨਦੀ ਕੋਈ ਨਹੀਂ।
ਹੂੰ ਬਾਈ, ਰੰਗ ਰੂਪ ਵਾਲਾ ਪਿਆਰਾ ਹਨਾ।
ਠੀਕ ਆ, ਕ੍ਰਾਸ ਬੈੜ ਆ ਵੀਰੇ, ਜਰਸੀ ਕ੍ਰਾਸ ਜੇ ਚ ਪੈਂਦੀ ਆ।
ਹੂੰ, ਕ੍ਰੋਸ ਅੰਗ ਆ ਗਿਆ ਤੇ ਫੁੱਲ ਵੱਡੀ ਆ ਗਈ ਕਿ ਨਹੀਂ?
ਫੁੱਲ ਵੱਡੀ ਆ ਵੀਰੇ, ਕੋਈ ਛੋਟੀ ਨਾ ਸਮਝ ਇਹਨੂੰ।
ਸਹੀ ਗੱਲ ਆ। ਤੋਰਾ ਤਾਰਾ ਬਾਈ ਇੱਕ ਨੰਬਰ ਆ ਗਿਆ, ਬਾਕੀ ਰੰਗ ਰੂਪ ਦੇਖ ਸਕਦੇ ਹੋ ਯਾਰ।
ਠੀਕ ਆ, ਪਹਿਲਾਂ ਮਸ਼ੀਨ ਤੋਂ ਆਈ ਦੀ ਆ ਵੀਰੇ, ਹੁਣ ਮੈਂ ਹੱਥੀਂ ਚਵਾਈ ਕਰਦਾ।
ਹੂੰ, ਠੀਕ ਆ ਬਾਈ।
ਠੀਕ ਆ, ਕਿਸੇ ਬੰਦੇ ਨੇ ਮਸ਼ੀਨ ਤੇ ਲਾਉਣੀ ਹੋਵੇ ਉਹ ਵੀ ਲਿਜਾ ਸਕਦਾ।
ਬਾਕੀ ਯਾਰ ਸਾਈਨਿੰਗ ਸੂਨਿੰਗ ਬਹੁਤ। ਹੂੰ, ਬਾਕੀ ਕੁਆਲਿਟੀ ਬੋਲਦੀ ਆ ਕਿ ਨਹੀਂ?
ਠੀਕ ਆ, ਹਾਂ, ਜਦੋਂ ਵੀਰੇ ਥਣ ਬਲਦੇ ਆਪਾਂ ਉਦੋਂ ਮਾੜੀ ਮੋਟੀ ਔਲ ਜੀ ਕਰਦੀ ਆ।
ਰੰਗ ਰੂਪ। ਹੂੰ, ਠੀਕ ਹੈ ਬਾਈ।
ਠੀਕ ਆ, ਹੋਰ ਕੋਈ ਚੱਕਰ ਨਹੀਂ, ਜਿਵੇਂ ਮਰਜ਼ੀ ਥਣਾਂ ਨੂੰ ਭਰੋਸੀ ਚੱਲ, ਕੋਈ ਚੱਕਰ ਨਹੀਂ।
ਹੂੰ, ਠੀਕ ਆ। ਬਾਕੀ ਬਾਈ ਲੇਵਾ ਚੈੱਕ ਕਰ ਸਕਦੇ ਹੋ, ਲੇਵਾ ਬੜਾ ਕਮਾਲ ਆ ਗਿਆ ਕਿ ਨਹੀਂ?
ਹਾਂ ਵੀਰੇ, ਠੀਕ ਹੈ।
ਹੂੰ, ਸਹੀ ਗੱਲ ਆ, ਲੇਵਾ ਇੱਕ ਨੰਬਰ ਆ ਗਿਆ, ਬਹੁਤ ਸੋਹਣਾ।
ਮੁੱਲ ਵੀਰੇ ਇਹਦਾ ਤੀਹ ਹਜ਼ਾਰ ਚ ਦੇ ਦਾਂਗੇ। ਜੇ ਕਿਸੇ ਨੇ ਮੇਰੇ ਭਰਾ ਨੇ ਗੱਬਣ ਕਰਕੇ ਲੈਣੀ ਆ ਵੀ ਆਪਾਂ ਯਾਰ ਡਾਕਟਰ ਹੈਗਾ, ਫਿਰ ਆਪਾਂ ਵੀਰੇ ਉਹੋ ਜਿਹਾ ਭਰਾ ਕਰ ਦਾਂਗੇ ਰੇਟ।
ਹੂੰ ਹੂੰ ਠੀਕ ਹੈ ਬਾਈ। ਬਾਈ ਕਹਿੰਦਾ ਜੇ ਤਾਂ ਹੁਣ ਖਾਲੀਆਂ ਵਾਲੇ ਹਿਸਾਬ ਨਾਲ ਲੈ ਕੇ ਜਾਣੀ ਆ, ਤੀਹ ਦੀ ਦੇ ਦਾਂਗੇ ਬਾਈ ਕਹਿੰਦਾ।
ਠੀਕ ਹੈ, ਖਾਲੀਆਂ ਦੇ ਤੀਹ ਦੀ ਦੇਵਾਂਗੇ ਵੀਰੇ, ਮਾਨਤਨ ਕਰ ਦਾਂਗੇ ਤੀਹ ਚੋਂ।
ਜੇ ਕੋਈ ਵੀਰ ਕਰਵਾਊ ਚੈੱਕ ਵੀ ਕੋਈ ਬਾਈ ਕਹਿੰਦਾ ਹੈਗਾ ਡਾਕਟਰ ਦੋ ਮਹੀਨੇ ਦੀ ਕਰੇ ਤਾਂ ਆਪਾਂ ਮਤਲਬ ਕਿ ਉਹ ਹੈ ਮੁੱਲ।
ਹਾਂ, ਫਿਰ ਉਹੋ ਜਿਹਾ ਮੁੱਲ ਕਰ। ਠੀਕ ਆ, ਖਾਲੀ ਦੇ ਪੈਸੇ ਮੈਂ ਦਊਂਗਾ ਵੀਰੇ, ਟੈਨਸ਼ਨ ਫਰੀ ਹੋ ਕੇ ਆ ਜਾਓ। ਜੇ ਗੱਭਣ ਹੋਈ ਤਾਂ ਅਗਲਾ ਆਪਦਾ ਟ੍ਰੀਟਮੈਂਟ ਕਰਕੇ ਲੈ ਕੇ ਜਾਊਗਾ।
ਠੀਕ ਆ। ਠੀਕ ਆ ਬਾਈ।
ਠੀਕ ਹੈ ਜੀ, ਓਕੇ।
ਚੱਕੋ ਬਾਈ, ਜਮਾ ਲੈਣ ਦੇਣ ਮੁੱਲ ਕਰਤਾ। ਬਾਕੀ ਚਾਰ ਥਣ ਬਹੁਤ ਚੰਗੇ ਥਣ ਆ ਗਏ। ਅੱਗੇ ਬਾਈ ਤਿੰਨ ਨੰਬਰ ਤੇ ਕੱਟੀ ਆ ਗਈ।
ਕੱਟੀ ਵੀਰੇ ਇਹ ਤੇਰਾਂ ਮਹੀਨੇ ਦੀ।
ਠੀਕ ਆ।
ਠੀਕ ਹੈ ਜੀ, ਤੇਰਾਂ ਮਹੀਨੇ ਦੀ ਕੱਟੀ ਆ ਵੀਰੇ।
ਹੂੰ, ਠੀਕ ਆ।
ਬਾਹਲਾ ਜ਼ਿਆਦੇ ਮੈਂ ਬਾਗਲਾ ਨਹੀਂ ਬਗਲਦਾ ਵੀ ਕੋਈ ਮਾਂ ਦੀ ਅਠਾਰਾਂ ਕਿਲੋ ਦੁੱਧ ਦਿੰਦੀ ਆ ਜਾਂ ਵੀਹ ਦਿੰਦੀ ਆ।
ਹੂੰ,
ਇਹਦੀ ਮਾਂ ਨੇ ਦੁੱਧ ਵੀਰੇ ਤੇਰਾਂ ਚੌਦਾਂ ਲੀਟਰ ਦੁੱਧ ਦਿੱਤਾ ਗਾ, ਜਿਹੜਾ ਆਪਣੇ ਆਮ ਘਰੇਲੂ ਘਰਾਂ 'ਚ ਹੁੰਦਾ।
ਠੀਕ ਆ ਬਾਈ। ਹੂੰ, ਤੇ ਬਾਕੀ ਊਂ ਪਤਲੇ ਪਿੰਡੇ ਚ ਆ ਗਈ ਹੈ ਨਾ।
ਠੀਕ ਹੈ, ਪਤਲੇ ਪਿੰਡੇ ਜਾ ਵੀਰੇ, ਥਣ ਥੁਣ ਦਿਖਾ ਦੇ ਭਰਾ।
ਹੂੰ, ਲੱਕੜੀ ਮੜਾ ਜਿਹਾ ਇੱਧਰ ਨੂੰ ਥੋੜਾ ਜਿਹਾ ਬਾਈ, ਡਰਦੀ ਜ਼ਰੂਰ ਲੈ।
ਲੈ ਵੀਰੇ, ਮੋਟਾ ਮੋਟਾ ਥਣਾ ਬਾਈ, ਕੋਈ ਫੋਟ ਨਹੀਂ, ਕੋਈ ਸਾਂਗ ਨਹੀਂ ਯਾਰ ਭਰਾ।
ਮੈਂ ਕਹਣਾ ਥਣ ਦੇਖੋ, ਬੜੀ ਚੰਗੀ ਘੋੜੀ ਆ ਗਈ ਹੈ ਨਾ।
ਠੀਕ ਹੈ, ਤੇ ਹਾਂ ਵੀਰੇ, ਸਾਂਭਣ ਵਾਲੀਆਂ ਲੈ ਵੀਰੇ ਇਧਰ ਨੂੰ ਆ ਪੁੱਤ।
ਹੂੰ, ਸਹੀ ਗੱਲ ਆ। ਅਸਲ ਵਿੱਚ ਸਾਂਭਣ ਵਾਲੀਆਂ ਦੋ ਮੈਂ ਹਨਾ। ਹੂੰ, ਸਿੰਗਾਂ ਦੀ ਕੁਆਲਿਟੀ ਚੈੱਕ ਕਰ ਸਕਦੇ ਆ ਬਾਈ, ਨਾਲੋਂ ਸਿੰਗ ਮੋੜੂ। ਬੱਚਾ ਥੋੜਾ ਜਿਹਾ ਹੋ ਸਕਦਾ ਡਰੇ, ਕਿਉਂਕਿ ਥੋੜਾ ਡਰ ਵੱਧ ਮੰਨਦੀਆਂ ਹੁੰਦੀਆਂ ਕੱਟੀਆਂ।
ਹਾਂ ਵੀਰੇ, ਡਰ ਜ਼ਿਆਦੇ ਮੰਨਦੇ ਆ ਭਰਾ।
ਹੂੰ।
ਠੀਕ ਹੈ
ਬਾਕੀ ਬਾਈ ਲੱਤਾਂ ਲੁੱਤਾਂ ਬਹੁਤ ਲੰਮੀਆਂ ਯਾਰ ਹਨਾ।
ਬਾਈ ਯਾਰ, ਪੂਰੇ ਕੱਦ ਕਾਠ ਵਾਲੀ।
ਹੂੰ, ਸਹੀ ਗੱਲ ਆ। ਐ ਮੰਨ ਲਓ ਵੀ ਮੂਹਰੇ ਟੀਕਾ ਲੈ ਲੈਣਾ ਇਹਨਾਂ ਨੇ।
ਹਾਂ ਵੀਰੇ, ਜੇ ਫੀਡ ਦਾ ਇੱਕ ਗੱਟਾ ਪਖਾ ਕੇ ਨਾ ਸਾਲ ਦੇ ਵਿੱਚ ਇਹ ਤਿਆਰ ਹੋ ਜੂ।
ਹੂੰ। ਸਹੀ ਗੱਲ ਆ, ਜਿਵੇਂ ਸੈਲਜ ਵਗੈਰਾ ਕਿਸੇ ਕੋਲ ਪਾਇਆ ਹੋਇਆ ਐ, ਮੈਂ ਕਹਿਣਾ ਦਿਨਾਂ 'ਚ ਹੀ ਤਿਆਰ ਹੋ ਜਾਣਗੀਆਂ।
ਹਾਂਜੀ ਵੀਰੇ, ਬਿਲਕੁਲ।
ਤੇ ਬਾਈ ਬਾਈ ਹਜ਼ਾਰ।
ਤੇ ਇਹਦਾ ਮੁੱਲ ਬਾਈ ਹਜ਼ਾਰ ਰੁਪਇਆ ਕਰਦੇ ਆ ਵੀਰੇ, ਬਾਈ ਹਜ਼ਾਰ ਰੁਪਇਆ ਵੀਰੇ।
ਠੀਕ ਆ। ਅੱਗੇ ਬਾਈ ਲਾਸਟ ਤੇ ਚਾਰ ਨੰਬਰ, ਇਹ ਵੀ ਤੇਰਾਂ ਮਹੀਨੇ ਦੀ, ਭੈਣਾਂ ਭੈਣਾਂ ਹੀ ਲੱਗਦੀਆਂ ਨੇ।
ਆ ਵੀ ਵੀਰੇ ਤੇਰਾਂ ਮਹੀਨਿਆਂ ਦੀ ਆ, ਤੇਰਾਂ ਮਹੀਨਿਆਂ ਦੀ, ਭੈਣਾਂ ਭੈਣਾਂ ਹੀ ਲੱਗਦੀਆਂ ਵੀਰੇ।
ਹੂੰ।
ਦੇਖ ਲੈ ਭਰਾ, ਥਣ ਥੁਣ ਦਿਖਾ ਦੇ ਵੀਰੇ,
ਥਾਣੇ ਦੇ ਵੀ ਆਪਾਂ ਚੈੱਕ ਕਰਵਾਉਣਾ। ਝੋਲੀਆਂ ਬਾਲੀਆਂ ਚੰਗੀਆਂ ਬਾਈ ਹਨਾ।
ਚੰਗੀਆਂ ਵੀਰੇ ਪੂਰੀਆਂ।
ਹੂੰ, ਸਹੀ ਗੱਲ ਆ।
ਠੀਕ ਹੈ ਭਰਾ,
ਬਾਕੀ ਸਿੰਗਾਂ ਦੀ ਕੁਆਲਿਟੀ ਦੋਨਾਂ ਦੀ ਚੰਗੀ ਆ ਬਾਈ, ਨਾਲੋਂ ਮੋੜਨਗੀਆਂ ਤੇ ਇੱਕੋ ਜਿਹੇ ਆ ਗਏ ਬੱਚੇ ਜਮਾ।
ਪੂਰੀ ਟੌਪ ਕੁਆਲਿਟੀ ਆ ਵੀਰੇ। ਤੋਰਾ ਵੀ ਚੈੱਕ ਕਰਾ ਨੂੰ।
ਤੇ ਬਾਈ ਹੂੰ
ਬਿਲਕੁਲ ਵੀਰੇ, ਜੇ ਕਹਿੰਦੇ ਇਕੱਠੇ ਲੈਣੇ ਹੋਣ ਤਾਂ ਨਜ਼ਾਰਾ ਆਜੂ ਭਰਾ ਪਾਲਣ ਦਾ ਇਹਨਾਂ ਨੂੰ, ਮੂਹਰੇ ਇਕੱਠੀਆਂ ਤਿਆਰ ਹੋ ਜਾਣਗੀਆਂ ਇਹ।
ਤੇ ਮੁੱਲ ਇਹਦਾ ਬਾਈ ਕੀ ਰਹੇ?
ਮੁੱਲ ਵੀਰੇ ਯਾਰ ਇਹ ਵੀਹ ਚ ਦੇ ਦਾਂਗੇ ਯਾਰ।
ਇਹਦਾ ਬਾਈ ਤੇ ਇਹਦਾ ਵੀ।
ਹਾਂ, ਜੇ ਜੋੜਾ ਲੈ ਜੇ ਵੀਰੇ ਹੋਰ ਕਰਦਾ ਪੰਜ ਚਾਰ ਸੌ ਮਾਣ ਤਾਂ ਨਾ।
ਤੇ ਜੇ ਕੋਈ ਜੋੜਾ ਇਕੱਠਾ ਲੈ ਜੇ ਬਾਈ? ਠੀਕ ਹੈ ਬਾਈ, ਜੇ ਬਾਈ ਕਹਿੰਦਾ ਲੈ ਜਾਓ ਕੋਈ ਜੋੜਾ ਵੀਰ ਤਾਂ ਆਪਾਂ ਵਧੀਆ ਹੋਰ ਮਾਨਤਾਨ ਕਰ ਦਿਆਂਗੇ ਇਹਦਾ।
ਠੀਕ ਹੈ,
ਹੂੰ, ਸਹੀ।
ਜੋੜਾ ਲੈ ਜੂ ਵੀਰੇ, ਉਹਨੂੰ ਫਾਇਦਾ ਭਰਾ।
ਹੂੰ, ਕਿਉਂਕਿ ਬੱਚੇ ਨਾ ਦੋਵੇਂ ਹੀ ਬਣਨ ਵਾਲੇ ਆ ਬਾਈ, ਸੈਨ ਵਾਲੀਆਂ ਕੱਟੀਆਂ ਦੋਵੇਂ, ਇਹ ਨਹੀਂ ਹੈਗਾ ਵੀ ਲੱਸੀਆਂ ਲਾਮੀਆਂ ਜਾਂ ਕਿ ਨਹੀਂ ਬਾਈ।
ਆਹ ਚੀਜ਼ ਆ ਦੋਨੋਂ ਵੀਰੇ। ਹਾਂ ਵੀਰੇ, ਕੋਈ ਇੰਨੀਆਂ ਲਿੱਸੀਆਂ ਰਾਮੀਆਂ ਹੋਏ।
ਹੂੰ, ਸਹੀ ਗੱਲ ਆ ਬਾਈ।
ਠੀਕ ਆ ਭਰਾ। ਹਾਂ, ਫੀਡ ਭਾਲਦੀਆਂ ਵੀਰੇ, ਫੀਡ ਤੇ ਤਿਆਰ ਹੋ ਗਈਆਂ ਇਹ ਕੱਟੀਆਂ, ਸਾਲ ਸਵਾ ਸਾਲ ਦੇ ਵਿੱਚ ਟੀਕੇ ਦੇ ਕਾਬਲ ਆ ਵੀਰੇ।
ਤੇ ਜੇ ਹੂੰ ਬਾਕੀ ਯਾਰ ਮੱਥਾ ਮੁੱਥਾ ਬਹੁਤ ਚੰਗਾ ਆ ਗਿਆ ਦੋਨਾਂ ਦੇ ਹਨਾ, ਕਿਆ ਬਾਤ।
ਹਾਂ, ਦੋਨੋਂ ਕੱਟੀਆਂ ਚੰਗੀਆਂ ਨੇ ਵੀਰੇ।
ਤੇ ਜੇ ਬਾਈ ਕਿਸੇ ਵੀ ਵੀਰ ਨੂੰ ਕੋਈ ਵੀ ਨਗ ਆਵੇ ਪਸੰਦ ਤਾਂ ਬਾਈ ਨਾਲ ਕੰਟੈਕਟ ਜ਼ਰੂਰ ਕਰਿਓ। ਵੀਡੀਓ ਨੂੰ ਵੇਖਣ ਲਈ ਧੰਨਵਾਦ।